ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੜ੍ਹਾਂ ਦੀ ਮਾਰ ਪੰਜਾਬ ਨੇ ਬੜੇ ਬੁਰੇ ਤਰੀਕੇ ਦੇ ਨਾਲ ਝੱਲੀ ਹੈ ਤੇ ਅਸੀਂ ਸਭ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ ਹੜ੍ਹਾਂ ਦਾ ਪਾਣੀ ਨਿਕਲ ਜਾਣਾ ਸੀ ਤਾਂ ਉਸ ਤੋਂ ਬਾਅਦ ਬਿਮਾਰੀਆਂ ਦਾ ਫੈਲਣਾ ਇੱਕ ਆਮ ਗੱਲ ਸੀ। ਤਾਂ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਸਵਾਈਨ ਫਲੂ ਦੀ ਐਂਟਰੀ ਹੋ ਚੁੱਕੀ ਹੈ। ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਦਰਅਸਲ ਪਹਿਲਾ ਕੇਸ ਆਇਆ ਹੈ। ਜੀ ਹਾਂ, ASF ਦਾ ਪਹਿਲਾ ਕੇਸ ਹੈ, ਯਾਨੀ ਕਿ ਅਮਰੀਕਨ ਸਵਾਈਨ ਫਲੂ ਦਾ ਪਹਿਲਾ ਕੇਸ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਆਇਆ, ਜਿੱਥੇ ਇੱਕ ਪਿਗ ਫਾਰਮ ਦੇ ਵਿੱਚ ਸਵਾਈਨ ਫਲੂ ਦੀ ਸ਼ਿਕਾਇਤ ਮਿਲੀ ਸੀ। ਤਾਂ ਜਿਸ ਤੋਂ ਬਾਅਦ ਸਾਰੇ ਸੂਰਾਂ ਨੂੰ ਮਾਰ ਕੇ ਜ਼ਮੀਨ ਦੇ ਹੇਠਾਂ ਦਫਨਾ ਦਿੱਤਾ ਗਿਆ ਤੇ ਪੂਰੇ ਪਿਗ ਫਾਰਮ ਨੂੰ ਜਿਹੜਾ ਸੈਨੀਟਾਈਜ਼ ਕਰ ਦਿੱਤਾ ਹੈ ਤਾਂ ਕਿ ਵਾਇਰਲ ਹੈ ਜਿਹੜਾ ਅੱਗੇ ਨਾ ਵੱਧ ਸਕੇ। ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਹੁਣ ਆਪਣੀ ਮੁਸਤੈਦੀ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਵੀ ਪਿਗ ਫਾਰਮ ਨੇ, ਖਾਸ ਕਰਕੇ ਆਪਣਾ ਧਿਆਨ ਰੱਖਣ ਅਤੇ ਪਿਗ ਫਾਰਮ ਜੇਕਰ ਕੋਈ ਵੀ ਇੱਕ ਕੇਸ ਹੈ ਜਿਹੜਾ ਪੋਜ਼ਿਟਿਵ ਨਿਕਲਦਾ ਹੈ ਤਾਂ ਸਾਰੇ ਸੂਰਾਂ ਨੂੰ ਮਾਰ ਕੇ ਆਪਣੀ ਜ਼ਮੀਨ ਦੇ ਹੇਠਾਂ ਦਫਨਾ ਦਿਓ ਔਰ ਉਸ ਤੋਂ ਬਾਅਦ ਪਿਗ ਫਾਰਮ ਨੂੰ ਸੈਨੀਟਾਈਜ਼ ਕਰ ਦਿਓ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਪਹਿਲਾ ਕੇਸ ਆਇਆ। ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਨੂੰ ਦਰਅਸਲ ਹੁਣ ਬਿਮਾਰੀ ਕੇਂਦਰ ਵੀ ਐਲਾਨ ਦਿੱਤਾ ਗਿਆ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਪੰਜਾਬ ਦੇ ਵਿੱਚ ਅਮਰੀਕਨ ਸਵਾਈਨ ਫਲੂ ਦੀ ਐਂਟਰੀ ਹੋ ਚੁੱਕੀ ਹੈ, ਜਿੱਥੇ ਅਜਨਾਲਾ ਦੇ ਵਿੱਚ ਪਹਿਲਾ ASF ਦਾ ਕੇਸ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਪਿਗ ਫਾਰਮ ਦੇ ਵਿੱਚ ਜਿਨ੍ਹਾਂ ਸੂਰਾਂ ਨੂੰ ASF ਸੀ, ਯਾਨੀ ਕਿ ਅਮਰੀਕਨ ਸਵਾਈਨ ਫਲੂ ਸੀ, ਉਹਨਾਂ ਨੂੰ ਮਾਰ ਕੇ ਜ਼ਮੀਨ ਦੇ ਹੇਠਾਂ ਦਫਨਾ ਦਿੱਤਾ ਤੇ ਸਾਰਾ ਦਾ ਸਾਰਾ ਜਿਹੜਾ ਪਿਗ ਫਾਰਮ ਉਸ ਨੂੰ ਸੈਨੀਟਾਈਜ਼ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਕਰੋਪੀ ਹੈ ਜਿਹੜੀ ਅੱਗੇ ਨਾ ਫੈਲ ਸਕੇ। ਤਾਂ ਹੁਣ ਅਜਨਾਲਾ ਨੂੰ ਬਿਮਾਰੀ ਦਾ ਕੇਂਦਰ ਨਾਮ ਤੋਂ ਵੀ ਜਾਣਿਆ ਜਾਣ ਲੱਗਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੜ੍ਹਾਂ ਦੀ ਮਾਰ ਪੰਜਾਬ ਨੇ ਬੜੇ ਬੁਰੇ ਤਰੀਕੇ ਦੇ ਨਾਲ ਝੱਲੀ ਹੈ ਤੇ ਅਸੀਂ ਸਭ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਦੋਂ ਹੜ੍ਹਾਂ ਦਾ ਪਾਣੀ ਨਿਕਲ ਜਾਣਾ ਸੀ ਤਾਂ ਉਸ ਤੋਂ ਬਾਅਦ ਬਿਮਾਰੀਆਂ ਦਾ ਫੈਲਣਾ ਇੱਕ ਆਮ ਗੱਲ ਸੀ। ਤਾਂ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਸਵਾਈਨ ਫਲੂ ਦੀ ਐਂਟਰੀ ਹੋ ਚੁੱਕੀ ਹੈ। ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਦਰਅਸਲ ਪਹਿਲਾ ਕੇਸ ਆਇਆ ਹੈ। ਜੀ ਹਾਂ, ASF ਦਾ ਪਹਿਲਾ ਕੇਸ ਹੈ, ਯਾਨੀ ਕਿ ਅਮਰੀਕਨ ਸਵਾਈਨ ਫਲੂ ਦਾ ਪਹਿਲਾ ਕੇਸ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਆਇਆ, ਜਿੱਥੇ ਇੱਕ ਪਿਗ ਫਾਰਮ ਦੇ ਵਿੱਚ ਸਵਾਈਨ ਫਲੂ ਦੀ ਸ਼ਿਕਾਇਤ ਮਿਲੀ ਸੀ। ਤਾਂ ਜਿਸ ਤੋਂ ਬਾਅਦ ਸਾਰੇ ਸੂਰਾਂ ਨੂੰ ਮਾਰ ਕੇ ਜ਼ਮੀਨ ਦੇ ਹੇਠਾਂ ਦਫਨਾ ਦਿੱਤਾ ਗਿਆ ਤੇ ਪੂਰੇ ਪਿਗ ਫਾਰਮ ਨੂੰ ਜਿਹੜਾ ਸੈਨੀਟਾਈਜ਼ ਕਰ ਦਿੱਤਾ ਹੈ ਤਾਂ ਕਿ ਵਾਇਰਲ ਹੈ ਜਿਹੜਾ ਅੱਗੇ ਨਾ ਵੱਧ ਸਕੇ। ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਪ੍ਰਸ਼ਾਸਨ ਹੁਣ ਆਪਣੀ ਮੁਸਤੈਦੀ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਵੀ ਪਿਗ ਫਾਰਮ ਨੇ, ਖਾਸ ਕਰਕੇ ਆਪਣਾ ਧਿਆਨ ਰੱਖਣ ਅਤੇ ਪਿਗ ਫਾਰਮ ਜੇਕਰ ਕੋਈ ਵੀ ਇੱਕ ਕੇਸ ਹੈ ਜਿਹੜਾ ਪੋਜ਼ਿਟਿਵ ਨਿਕਲਦਾ ਹੈ ਤਾਂ ਸਾਰੇ ਸੂਰਾਂ ਨੂੰ ਮਾਰ ਕੇ ਆਪਣੀ ਜ਼ਮੀਨ ਦੇ ਹੇਠਾਂ ਦਫਨਾ ਦਿਓ ਔਰ ਉਸ ਤੋਂ ਬਾਅਦ ਪਿਗ ਫਾਰਮ ਨੂੰ ਸੈਨੀਟਾਈਜ਼ ਕਰ ਦਿਓ। ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਪਹਿਲਾ ਕੇਸ ਆਇਆ, ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਨੂੰ ਦਰਅਸਲ ਹੁਣ ਬਿਮਾਰੀ ਕੇਂਦਰ ਵੀ ਐਲਾਨ ਦਿੱਤਾ ਗਿਆ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਪੰਜਾਬ ਦੇ ਵਿੱਚ ਅਮਰੀਕਨ ਸਵਾਈਨ ਫਲੂ ਦੀ ਐਂਟਰੀ ਹੋ ਚੁੱਕੀ ਹੈ, ਜਿੱਥੇ ਅਜਨਾਲਾ ਦੇ ਵਿੱਚ ਪਹਿਲਾ ASF ਦਾ ਕੇਸ ਦਰਜ ਕੀਤਾ ਗਿਆ। ਤਾਂ ਦੱਸਦੇ ਕਿ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਪਿਗ ਫਾਰਮ ਦੇ ਵਿੱਚ ਜਿਨ੍ਹਾਂ ਸੂਰਾਂ ਨੂੰ ASF ਸੀ, ਯਾਨੀ ਕਿ ਅਮਰੀਕਨ ਸਵਾਈਨ ਫਲੂ ਸੀ, ਉਹਨਾਂ ਨੂੰ ਮਾਰ ਕੇ ਜ਼ਮੀਨ ਦੇ ਹੇਠਾਂ ਦਫਨਾ ਦਿੱਤਾ ਤੇ ਸਾਰਾ ਦਾ ਸਾਰਾ ਜਿਹੜਾ ਪਿਗ ਫਾਰਮ ਉਸ ਨੂੰ ਸੈਨੀਟਾਈਜ਼ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਕਰੋਪੀ ਹੈ ਜਿਹੜੀ ਅੱਗੇ ਨਾ ਫੈਲ ਸਕੇ। ਤਾਂ ਹੁਣ ਅਜਨਾਲਾ ਨੂੰ ਬਿਮਾਰੀ ਦਾ ਕੇਂਦਰ ਨਾਮ ਤੋਂ ਵੀ ਜਾਣਿਆ ਜਾਣ ਲੱਗਾ।